ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ।
ਹਾਂ।
ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ, ਜਿੱਥੇ ਸੀਤਾ ਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ ਨਹੀਂ ਨਹੀਂ, ਆਪਣੇ ਸਿਟੀ ਨੂੰ।
ਰੋਡ ਤੇ? ਹਾਂ।
ਹਾਂਜੀ, ਸੀਤਾ ਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ, ਮੁੰਡਾ ਕਾਲਾਨੌਰ ਦਾ ਸੀ। ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਭਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ, ਤੇ ਅਸੀਂ ਮਤਲਬ ਉਹਨੂੰ ਭਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਦੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਦੋਂ ਆ ਪੈਰੀ ਮੀਆਂ ਖਾਨ ਲੱਗੀ?
ਹਾਂਜੀ ਹਾਂਜੀ, ਪਿੰਡ ਸਿਸਰਾ।
ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤਾਂ ਉਹ- ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ।
ਹਾਂ।
ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।
ਮੈਂ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ।
ਹਾਂ।
ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ, ਜਿੱਥੇ ਸੀਤਾ ਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ ਨਹੀਂ ਨਹੀਂ, ਆਪਣੇ ਸਿਟੀ ਨੂੰ।
ਰੋਡ ਤੇ? ਹਾਂ।
ਹਾਂਜੀ, ਸੀਤਾ ਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ, ਮੁੰਡਾ ਕਾਲਾਨੌਰ ਦਾ ਸੀ। ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਭਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ, ਤੇ ਅਸੀਂ ਮਤਲਬ ਉਹਨੂੰ ਭਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਦੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਦੋਂ ਆ ਪੈਰੀ ਮੀਆਂ ਖਾਨ ਲੱਗੀ?
ਹਾਂਜੀ ਹਾਂਜੀ, ਪਿੰਡ ਸਿਸਰਾ।
ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤਾਂ ਉਹ- ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ।
ਹਾਂ।
ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।
ਮੈਂ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ।
ਹਾਂ।
ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ, ਜਿੱਥੇ ਸੀਤਾ ਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ ਨਹੀਂ ਨਹੀਂ, ਆਪਣੇ ਸਿਟੀ ਨੂੰ।
ਰੋਡ ਤੇ? ਹਾਂ।
ਹਾਂਜੀ, ਸੀਤਾ ਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ, ਮੁੰਡਾ ਕਾਲਾਨੌਰ ਦਾ ਸੀ। ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਭਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ, ਤੇ ਅਸੀਂ ਮਤਲਬ ਉਹਨੂੰ ਭਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਦੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਦੋਂ ਆ ਪੈਰੀ ਮੀਆਂ ਖਾਨ ਲੱਗੀ?
ਹਾਂਜੀ ਹਾਂਜੀ, ਪਿੰਡ ਸਿਸਰਾ।
ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤਾਂ ਉਹ- ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ।
ਹਾਂ।
ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।
ਮੈਂ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ।
ਹਾਂ।
ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ, ਜਿੱਥੇ ਸੀਤਾਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ।
ਰੋਡ ਤੇ?
ਨਹੀਂ ਨਹੀਂ, ਆਪਣੇ ਸਿਟੀ ਨੂੰ।
ਹਾਂ।
ਹਾਂਜੀ, ਸੀਤਾਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ, ਮੁੰਡਾ ਕਲਾਨੌਰ ਦਾ ਸੀ, ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਭਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ, ਤੇ ਅਸੀਂ ਮਤਲਬ ਉਹਨੂੰ ਭਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਦੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਾਹਨੂੰਵਾਨ ਪੈਰੀ ਮੀਆਂ ਖਾਨ ਲੱਗ ਗਈ?
ਹਾਂਜੀ ਹਾਂਜੀ, ਪਿੰਡ ਸਿਸਰਾ। ਤੇ ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਘਰਦਿਆਂ ਨੂੰ ਇਨਫਾਰਮ ਕਰਤਾ ਹੈ? ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ।
ਹਾਂ।
ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।